ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Veg Cooking ਦੇ ਵਿੱਚ ਚੈਨਲ ਵਿੱਚ। ਤੇ ਅੱਜ ਆਪਾਂ ਤਿਲ ਦੇ ਲੱਡੂ ਬਣਾਵਾਂਗੇ ਤੇ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੇ ਲੋਹੜੀ ਦੇ ਤਿਉਹਾਰ ਦੇ ਮੁੱਖ ਰੱਖਦੇ ਹੀ ਆਪਾਂ ਬਣਾਏ ਆ ਤਿਲਾਂ ਦੇ ਲੱਡੂ। ਤੇ ਆਪਾਂ ਤਿਲਾਂ ਨੂੰ ਥੋੜ੍ਹਾ ਜਿਹਾ ਭੁੰਨਾਂਗੇ। ਇਹ ਵਾਈਟ ਵਾਲੇ ਤਿਲ ਨਹੀਂ ਗੇ, ਜਮਾਂ ਚਿੱਟੇ ਨਹੀਂ, ਥੋੜ੍ਹੇ ਬਰਾਊਨ ਜਿਹੇ ਤਿਲ ਆ ਇਹ। ਤੇ ਆਪਾਂ ਨੂੰ ਥੋੜ੍ਹੀ ਜਿਹੀ ਅੱਗ 'ਤੇ ਭੁੰਨ ਲਿਆ ਜੀ। ਹੁਣ ਆਪਾਂ ਇਹਨੂੰ ਠੰਡਾ ਕਰਨ ਲਈ ਰੱਖ ਦਿਆਂਗੇ। ਤੇ ਹੁਣ ਇਹ ਤੋਂ ਬਾਅਦ ਆਪਾਂ ਅੱਧੀ ਕੁ ਕੌਲੀ ਕੋਕੋਨਟ ਆਇਲ ਪਾਊਡਰ ਹੈ, ਨਾਰੀਅਲ ਦਾ ਬਰਾਦਾ, ਇਹਨੂੰ ਬਸ ਆਪਾਂ ਮਾੜੀ ਜਿਹੀ ਅੱਗ 'ਤੇ ਭੁੰਨਾਂਗੇ, ਥੋੜ੍ਹੇ ਜਿਹੇ ਨਾਲ ਹੀ ਭੁੱਜ ਜਾਂਦਾ। ਉਹਨੂੰ ਵੀ ਆਪਾਂ ਕੱਢ ਲਿਆ ਪਲੇਟ 'ਚ। ਤੇ ਹੁਣ ਆਪਾਂ ਡਰਾਈ ਫਰੂਟ ਭੁੰਨਾਂਗੇ ਜੀ। ਇਹ ਸਾਰੇ ਹੈ, ਕਾਜੂ ਹੈ, ਬਦਾਮ ਹੈ, ਪਿਸਤੇ ਵੀ ਹੈ ਤੇ ਅਖਰੋਟ ਵੀ ਹੈ। ਤੇ ਘਿਓ ਵਿੱਚ ਪਾਉਣ ਦੀ ਲੋੜ ਨਹੀਂ, ਆਪਾਂ ਇਹਨਾਂ ਨੂੰ ਐਂ ਭੁੰਨ ਲਾਂਗੇ। ਤੇ ਹੁਣ ਉਹਨੂੰ ਵੀ ਆਪਾਂ ਕੱਢ ਲਿਆ ਤੇ ਉਹਨਾਂ ਨੂੰ ਵੀ ਠੰਡੇ ਕਰਨੇ ਰੱਖਤਾ। ਤੇ ਹੁਣ ਇਹਨੂੰ ਆਪਾਂ ਖੋਏ 'ਚ ਨਹੀਂ ਬਣਾਉਂਦੇ ਜੀ। ਅੱਧਾ ਕੁ ਗਲਾਸ ਆਪਣਾ ਦੁੱਧ ਦਾ ਪਾਇਆ ਏ ਤੇ ਇਹਦੇ ਵਿੱਚ ਅੱਧੀ ਕੁ ਕੌਲੀ ਆਪਾਂ ਮਿਲਕ ਪਾਊਡਰ ਦੀ ਪਾਵਾਂਗੇ। 2 ਕੁ ਚਮਚੇ ਆਪਾਂ ਦੇਸੀ ਘਿਓ ਪਾ ਲਿਆ ਵਿੱਚ ਤੇ ਅੱਧੀ ਕੌਲੀ ਆਪਾਂ ਪਾਵਾਂਗੇ ਜੀ ਮਿਲਕ ਪਾਊਡਰ ਦੀ। ਤੇ ਇਹਨੂੰ ਖੋਏ ਦੀ ਤਰ੍ਹਾਂ ਆਪਾਂ ਵਰਤਾਂਗੇ, ਇੱਕ ਤਰ੍ਹਾਂ ਖੋਏ ਦਾ ਸਵਾਦ ਹੀ ਆਊਗਾ ਬਿਲਕੁਲ ਲੱਡੂਆਂ ਦੇ ਵਿੱਚੋਂ, ਜਾਂ ਪਿੰਨੀਆਂ ਲਾ ਲਓ ਤਿਲਾਂ ਦੀਆਂ, ਕੁਛ ਮਰਜ਼ੀ ਕਹਿ ਲਓ ਤੁਸੀਂ। ਤੇ ਆਪਾਂ ਇਹਨੂੰ ਗਾੜ੍ਹਾ ਹੋਣ ਤੱਕ ਪਕਾ ਲਾਂਗੇ। ਤੇ ਆਪਾਂ ਸਾਰੀਆਂ ਚੀਜ਼ਾਂ ਇੱਕ ਥਾਂ ਪਾ ਕੇ ਨਾ ਪੀਸ ਲਾਂਗੇ ਇਹਨਾਂ ਨੂੰ, ਨਾਲੇ ਤਿਲ, ਨਾਲੇ ਖੋਪੇ ਦਾ ਬੂਰਾ ਤੇ ਨਾਲੇ ਡਰਾਈ ਫਰੂਟ, ਇਹਨਾਂ ਨੂੰ ਸਾਰਿਆਂ ਨੂੰ ਪੀਸ ਲਾਂਗੇ। ਤੇ ਇੱਧਰੋਂ ਆਪਾਂ ਖੋਆ ਵੀ ਤਿਆਰ ਹੋ ਗਿਆ ਆਪਣਾ। ਇਹਨੂੰ ਆਪਾਂ ਬਿਲਕੁਲ ਹੀ ਸਲੋ ਅੱਗ 'ਤੇ ਬਣਾਇਆ ਏ। ਜਿਹੜੀਆਂ ਚੀਜ਼ਾਂ ਆਪਾਂ ਪੀਸੀਆਂ ਸੀਗੀਆਂ ਉਹ ਆਪਾਂ ਇਹਦੇ ਵਿੱਚ ਪਾਤੀਆਂ ਜੀ। ਤੇ ਹੁਣ ਆਪਾਂ ਮਿਲਾ ਤਾ ਇਹਨਾਂ ਨੂੰ ਤੇ 2-3 ਚਮਚੇ ਆਪਾਂ ਸ਼ੱਕਰ ਦੇ ਪਾ ਲਾਂਗੇ। ਬਾਹਲਾ ਸ਼ੱਕਰ ਪਾਉਣ ਦੀ ਲੋੜ ਨਹੀਂ ਆਪਾਂ ਨੂੰ, ਕਿਉਂਕਿ ਦੁੱਧ ਮਿੱਠਾ ਹੀ ਸੀਗਾ ਜਿਹੜਾ ਸੁੱਕਾ ਦੁੱਧ ਪਾਇਆ ਆਪਾਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਲਾ ਲਾਂਗੇ ਜੀ। ਤੇ ਆਪਣੇ ਚੈਨਲ ਨੂੰ subscribe ਜ਼ਰੂਰ ਕਰਿਓ, ਆਪਣੀ video ਨੂੰ like ਵੀ ਕਰਿਆ ਕਰੋ ਜੀ। ਤੇ ਸਪੋਰਟ ਕਰਨ ਲਈ ਤੁਹਾਡਾ ਦਿਲੋਂ ਧੰਨਵਾਦ ਹੈ। ਤੇ ਹੁਣ ਆਪਾਂ ਇਹਦੇ ਲੱਡੂ ਜਾਂ ਪਿੰਨੀਆਂ, ਤੁਸੀਂ ਕੁਛ ਵੀ ਕਹਿ ਲਓ, ਜਾਂ ਪੇੜੇ ਕਹਿ ਲਓ ਤਿਲਾਂ ਦੇ, ਤੇ ਆਪਾਂ ਲੋਹੜੀ ਲਈ ਸਪੈਸ਼ਲ ਬਣਾਏ ਆ ਇਹ। ਤੇ ਆਪਾਂ ਇਹਨਾਂ ਨੂੰ ਬਣਾ ਲਾਂਗੇ ਜੀ। ਬਹੁਤ ਹੀ ਜ਼ਿਆਦਾ ਸਵਾਦ ਬਣੇ ਸੀ ਇਹ। ਤੇ ਹੁਣ ਆਪਾਂ ਇਹਨਾਂ ਨੂੰ ਤਿਲਾਂ ਦੇ ਵਿੱਚ ਲਪੇਟ ਲਾਂਗੇ। ਤੇ ਜੇ ਤੁਸੀਂ ਚਾਹੁੰਦੇ ਆ ਤਾਂ ਖੋਪੇ ਦਾ ਬੂਰਾ ਵੀ ਉੱਤੇ ਆਪਾਂ ਛਿੜਕ ਸਕਦੇ ਹਾਂ ਇਹਨਾਂ ਦੇ। ਤੇ ਆਪਾਂ ਇਹਨਾਂ ਨੂੰ ਤਿਲਾਂ 'ਚ ਲਪੇਟ ਲਿਆ ਜੀ। ਤੇ ਹੁਣ ਆਪਾਂ ਉੱਤੇ ਇੱਕ ਇੱਕ ਕਿਸ਼ਮਿਸ਼ ਲਾ ਦਿਆਂਗੇ, ਜਾਂ ਦਾਖਾਂ ਕਹਿ ਦਿੰਦੇ ਆਪਾਂ ਇਹਨਾਂ ਨੂੰ। ਤੇ ਹੁਣ ਆਪਾਂ ਇਹਨੇ ਆਪਣੇ ਲੱਡੂ ਬਣ ਕੇ ਤਿਆਰ ਹੈ ਜੀ। ਤੇ ਆਪਣੇ ਚੈਨਲ ਨੂੰ subscribe ਜ਼ਰੂਰ ਕਰਿਓ। ਜਿਨ੍ਹਾਂ ਜਿਨ੍ਹਾਂ ਨੇ video ਦੇਖੀ ਆ ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਇੰਜੋਏ ਕਰੋ ਤੁਸੀਂ ਸਾਰੇ ਜਾਣੇ ਤਿਲਾਂ ਦੇ ਲੱਡੂਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।